ਇਹ ਟੋਲ ਦੇ ਨਾਂ ਐਸ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧੇ ਨੇ ਇਹ ਵਾਧੇ ਰੇਟਾਂ ਨੂੰ ਮੁੱਕ ਰੱਖ ਕੇ ਪਬਲਿਕ ਦੀ ਮੰਗ ਦੇ ਉੱਪਰ ਅਸੀਂ ਇਹ ਦੋ ਜਥੇਬੰਦੀਆਂ ਵੱਲੋਂ ਬੀਕੇਜੂ ਦਵਾਪਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਫ੍ਰੀ ਕਰਤਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਹੈ ਉਸ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਇੱਕ ਵਾਰੀ ਮੰਗ ਪੱਤਰ ਵੀ ਦੇ ਕੇ ਆਏ ਆ ਐਨਐਚਏ ਨੂੰ ਵੀ ਮੰਗ ਪੱਤਰ ਭੇਜਿਆ ਸੀ ਕਿ ਰੇਟ ਬਹੁਤ ਜ਼ਿਆਦਾ ਵਧ ਰਹੇ ਨੇ ਕਿਹੜਾ ਸਰਕਾਰ ਦਾ ਇਹੋ ਜਿਹਾ ਬਜਟ ਆ ਜਿਹੜਾ ਇਸੇ ਟੋਲ ਦੇ ਉੱਪਰ ਪੈ ਰਿਹਾ ਕਿਆ ਸਾਨੂੰ ਇਹ ਦੱਸੋ ਵੀ ਤੁਸੀਂ ਕਿਹੜੀ ਸੇਵਾ ਸਾਨੂੰ ਦੇ ਰਹੇ ਆਂ ਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਦਲਬਾਜ ਸਿੰਘ ਗੇਲਾ ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਅੱਜ ਟੋਲ ਫ੍ਰੀ ਕੀਤਾ ਜੀ ਤੁਸੀਂ ਇਹ ਟੋਲ ਦੇ ਨਾ ਇਸ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧੇ ਨੇ ਇਹ ਵਾਧੇ ਰੇਟਾਂ ਨੂੰ ਮੁਕਰਾ ਕੇ ਪਬਲਿਕ ਦੀ ਮੰਗ ਦੇ ਉੱਪਰ ਅਸੀਂ ਇਹ ਦੋ ਜਥੇਬੰਦੀਆਂ ਵੱਲੋਂ ਬੀਕੇਯੂ ਦਬਾਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਫ੍ਰੀ ਕਰਤਾ ਜੀ ਕੀ ਲੱਗਦਾ ਜੀ ਟੋਲ ਨੂੰ ਫ੍ਰੀ ਕੀਤਾ ਪਿਛਲੇ ਦਿਨੀ ਕਾਲ ਵੀ ਦਿੱਤੀ ਆ ਤੁਸੀਂ ਪਰ ਅੱਜ ਟੋਲ ਫ੍ਰੀ ਕਰ ਦਿੱਤਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਹੈ ਉਸ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਇੱਕ ਵਾਰੀ ਮੰਗ ਪੱਤਰ ਵੀ ਦੇ ਕੇ ਆਏ ਆ ਐਨਐਚਏ ਨੂੰ ਵੀ ਮੰਗ ਪੱਤਰ ਭੇਜਿਆ ਸੀ ਵੀ ਰੇਟ ਬਹੁਤ ਜ਼ਿਆਦਾ ਵਧ ਰਹੇ ਨੇ ਕਿਹੜਾ ਸਰਕਾਰ ਦਾ ਇਹੋ ਜਿਹਾ ਬਜਟ ਆ ਜਿਹੜਾ ਇਸੇ ਟੋਲ ਦੇ ਉੱਪਰ ਪੈ ਰਿਹਾ ਕਿ ਆ ਸਾਨੂੰ ਇਹ ਦੱਸੋ ਵੀ ਤੁਸੀਂ ਕਿਹੜੀ ਫੈਸਿਲਿਟੀ ਸਾਨੂੰ ਦੇ ਰਹੇ ਆ ਜਿਹੜਾ ਕਰਕੇ ਤੁਸੀਂ ਹਰ ਰੋਜ਼ ਟੋਲ ਦੇ ਰੇਟ ਵਧਾ ਰਹੇ ਆ ਤੁਸੀਂ ਇਸ ਕਰਕੇ ਇਹ ਨਾ ਸਹਿਣ ਜੋਗਾ ਇਹ ਜਿਹੜਾ ਕਿ ਲੋਕਾਂ ਦੀ ਜੇਬ ਤੇ ਵੱਡਾ ਢਾਕਾ ਪੈ ਰਿਆ ਔਰ ਅਸੀਂ ਇਹ برداشت ਨਹੀਂ ਕਰ ਸਕਦੇ ਹਾਲਾਂਕਿ ਸਾਡੀਆਂ ਕਿਸਾਨਾਂ ਦੀਆਂ ਗੱਡੀਆਂ ਜੜੀਆਂ ਲੰਘਦੀਆਂ ਨੇ ਨਗਾ ਦਿੰਦੇ ਆ ਟੋਲ ਵਾਲੇ ਪਰ ਫਿਰ ਵੀ ਕਿਸੇ ਤੇ ਨਾ ਕਿਸੇ ਪਬਲਿਕ ਨੂੰ ਮੁੱਖ ਰੱਖ ਕੇ ਅਸੀਂ ਇੱਕ ਜਿਹੜਾ ਫੈਸਲਾ ਲਿਆ ਕੀ ਲੱਗਦਾ ਜਿਹੜੀ ਤੁਹਾਡੇ ਕੋਲ ਕਿੰਨੇ ਕਿੰਨੇ ਰੇਟਾਂ ਦੇ ਵਿੱਚ ਅਗਰ ਗੱਲ ਕਰੀਏ ਤੁਸੀਂ ਜ਼ਿਕਰ ਕਰ ਰਹੇ ਸੀ ਕਿੰਨੇ ਕਿ ਰੇਟਾਂ ਚ ਦਾਫਾ ਆ ਅਸੀਂ ਵੀ ਇਹ ਗੱਲ ਕਹਿੰਦੇ ਆ ਜੀ ਇਹ ਦੋ ਸਾਲ ਹੋ ਗਏ ਬੰਦਿਆ ਪੂਰੀ ਹੋਈ ਨੂੰ ਇਹ ਟੋਲ ਹੀ ਫ੍ਰੀ ਬੰਦ ਹੋਣਾ ਚਾਹੀਦਾ ਅਗਰ ਇਹ ਗਵਰਨਮੈਂਟ ਬੰਦ ਨਹੀਂ ਕਰਦੀ ਤਾਂ ਜਿਹੜਾ ਪੁਰਾਣਾ ਰੇਟ ਸੀ 150 ਰੁਪਇਆ 150 ਰੁਪਏ ਦੀ 24 ਘੰਟੇ ਦੀ ਪਰਚੀ ਕੱਟਦੇ ਸੀ ਤਿੰਨ ਚਾਰ ਵਾਰੀ ਆ ਜਾਈ ਜਾਂਦਾ ਸੀ ਹੁਣ 430 ਦੀ ਪਰਚੀ ਤੇ ਇੱਕ ਪਾਸਾ ਹੁੰਦਾ ਵਾਪਸੀ ਹੁਣਾ 430 ਫੇਰ ਦੇ ਦਿਓ ਜੇ ਫਾਸਟੈਗ ਨਹੀਂ ਹੈਗਾ ਜੇ ਬਾਅਦ ਟੈਗ ਤੇ ਆ ਤਾਂ ਫਿਰ 15 ਲੱਗਦਾ ਵਾ ਉਸ ਤਰ੍ਹਾਂ ਨੰਗਨ ਨਹੀਂ ਦਿੰਦੇ ਪ੍ਰਧਾਨ ਜੀ ਤੁਹਾਡੇ ਕੋਲ ਐਲਾਨ ਕੀਤਾ ਗਿਆ ਸ਼ਨੀਵਾਰ ਤੱਕ ਜਨਵਰ ਨਹੀਂ ਕੋਈ ਹੋਈ ਟੋਲ ਪਲਾਜ਼ਾ ਲੈਣਾ ਨਹੀਂ ਸਾਡੀ ਕੋਈ ਨਹੀਂ ਹੋਈ ਇਹ ਮੇਰੇ ਸਾਥੀ ਜਥੇਬੰਦੀ ਨੇ ਹੁਣ ਕਿੰਨੇ ਦਿਨਾਂ ਲਈ ਤੁਸੀਂ ਇਹ ਫੋਨ ਤੇ ਬੈਠੇ ਰਹੋਗੇ ਜਿੰਨਾ ਚਿਰ ਸਾਡੇ ਰੇਟ ਨਹੀਂ ਕਰ ਤਾਂ ਮਲਾਵਾਜੀ ਮੈਂ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਿੰਦਰਵੀਰ ਸਿੰਘ ਕਾਦੀਆ ਪ੍ਰਧਾਨ ਮਾਲਵਾ ਜ਼ੋਨ ਭਾਰਤੀ ਕਿਸਾਨ ਜੂਨੀਅਨ ਦੁਆਬਾ ਜੀ ਹਾਂਜੀ ਅਸੀਂ ਟੋਲ ਫਰੀ ਕਰ ਦਿੱਤਾ ਗਿਆ ਹੈ ਜੀ ਤੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ ਜਿਵੇਂ ਪ੍ਰਧਾਨ ਦਿਲਬਾਹ ਸਿੰਘ ਗੇਲ ਉਹਨਾਂ ਨੇ ਦੱਸਿਆ ਆਪ ਜੀ ਨੂੰ ਸੰਖੇਪ ਵਿੱਚ ਤੇ ਅਸੀਂ ਉਦੋਂ ਤੱਕ ਇੱਥੋਂ ਉੱਠਾਂਗੇ ਨਹੀਂ ਅਸੀਂ ਟੋਲ ਫਰੀ ਚੱਲੂਗਾ ਜੀ ਕੀ ਲੱਗਦਾ ਜੀ ਡਿਮਾਂਡ ਜਿਹੜੀ ਹੈ ਕਿਆ ਜਾ ਰਿਹਾ ਹੈ ਕਿਸਾਨ ਨੰਨੀ ਜਾਣਦੇ ਨੇ ਪਰ ਲੋਕ ਨੇ ਦੇ ਲੋਕਾਂ ਦੇ ਹਿੱਤ ਨੂੰ ਦੇਖਦੇ ਆ ਲੋਕਾਂ ਦੇ ਦੇਖੋ ਜੀ ਕਿਸਾਨ ਜਥੇਬੰਦੀਆਂ ਲੋਕਾਂ ਨੂੰ ਅੱਜ ਸਾਰੀ ਗੱਲ ਦੀ ਸਮਝ ਆ ਗਈ ਪਹਿਲਾਂ ਸਰਕਾਰਾਂ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਵੀ ਕਿਸਾਨ ਜਥੇਬੰਦੀਆਂ ਇਹ ਇਹ ਰਲਦੀਆਂ ਦੀ ਜੀ ਇਹ ਫਰੇਕ ਜਗ੍ਹਾ ਧਰਨਾ ਲਾ ਲੈਂਦੀਆਂ ਨੇ ਲੋਕਾਂ ਨੂੰ ਬੜਾ ਡੀਮੋਟੀਵੇਟ ਕੀਤਾ ਗਿਆ ਪਰ ਅੱਜ ਲੋਕ ਬਹੁਤ ਸਮਝਦਾਰ ਆ ਲੋਕਾਂ ਨੇ ਆ ਇਲੈਕਸ਼ਨ 'ਚ ਜਵਾਬ ਵੀ ਦੇ ਦਿੱਤਾ ਸਰਕਾਰ ਨੂੰ ਔਰ ਲੋਕੀ ਸਮਝ ਗਏ ਆ ਔਰ ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਜਿਹੜੀ ਕਿਸਾਨ ਜਥੇਬੰਦੀਆਂ ਇਹ ਲੋਕ ਹਿੱਤ ਲਈ ਕੰਮ ਹਮੇਸ਼ਾ ਕਰਦੀਆਂ ਆਈਆਂ ਤੇ ਅਸੀਂ ਵੀ ਕਰਦੇ ਰਹਾਂਗੇ